ਕਿਤੇ ਸਰਬਸੰਮਤੀਆਂ ਹੋ ਰਹੀਆਂ ਨੇ, ਕਿਤੇ ਕੁੰਡੀਆਂ ਦੇ ਸਿੰਗ ਫਸੇ ਹੋਏ ਨੇ। ਪੁਲਿਸ ਦਾ ਪ੍ਰਭਾਵ ਤਾਂ ਨਹੀਂ ਹੈਗਾ ਲੋਕਾਂ ਤੇ ਵੀ ਕਿਤੇ ਪੁਲਿਸ ਵਾਲੇ ਆ ਅਸੀਂ ਜਿੱਤ ਲਾਂਗੇ ਧੱਕੇ ਨਾਲ?
ਨਾ ਨਾ ਜੀ। ਨਾ।
ਕੀ ਲੱਗਦਾ, ਸਰਬਸੰਮਤੀ ਹੋਊ ਜਾਂ ਫਿਰ ਪੇਚੇ ਪੈਣਗੇ?
ਸਾਡੇ ਤਾਂ ਹੁਣ ਚਾਰ ਖੜੇ ਹੋ ਗਏ ਜੀ, ਵਾਲਾ ਹੀ ਕੰਮ ਆ ਹੁਣ।
ਤੇ ਸਰਬਸੰਮਤੀ ਦਾ ਇੱਕ ਬਹੁਤ ਫਾਇਦਾ ਕਿ ਜਿਹੜੇ ਪਿੰਡ ਵਾਸੀ ਹੁੰਦੇ ਨੇ, ਜਦੋਂ ਸਰਬਸੰਮਤੀ ਹੋ ਜਾਏ ਤਾਂ ਉਹਨਾਂ ਦੇ ਆਪਸ ਵਿੱਚ ਹੀ, ਸਾਰਿਆਂ ਦਾ ਆਪਸ ਵਿੱਚ ਹੀ ਪਿਆਰ ਵੱਧਦਾ।
ਉਹ ਸਰਪੰਚ ਚੁਣਨਾ ਚਾਹੀਦਾ ਜਿਹੜਾ ਐਮਐਲਏ ਨੂੰ ਘੇਰ ਲਿਆ ਕਿ ਐਮਐਲਏ ਨੂੰ ਕਹੇ ਇੱਧਰ ਵਿਕਾਸ ਕੀ ਕੀਤਾ।
ਪੰਜਾਬ ਪੁਲਿਸ ਦੀ ਦਹਿਸ਼ਤ ਹੈ ਉਹ ਜਿਹੜੀ ਵੱਖਰੀ ਹੋਈ ਹੁੰਦੀ ਹੈ। ਬਹੁਤੇ ਲੋਕ ਪੰਜਾਬ ਪੁਲਿਸ ਤੇ ਮਾਣ ਕਰਦੇ ਹੈ, ਪੰਜਾਬ ਪੁਲਿਸ ਦੇ ਉਹਨਾਂ ਨੌਜਵਾਨਾਂ ਤੇ, ਉਹਨਾਂ ਅਫਸਰਾਂ ਤੇ ਬੜਾ ਮਾਣ ਫਖਰ ਮਹਿਸੂਸ ਕਰਦੇ ਆ ਜਿਹੜੇ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਆਪਦੀ ਡਿਊਟੀ ਨੂੰ ਨਿਭਾਉਂਦੇ ਆ। ਅੱਜ ਅਸੀਂ ਉਸ ਸ਼ਖਸ ਦੇ ਨਾਲ ਮਿਲਾਵਾਂਗੇ। ਇਮਾਨਦਾਰੀ ਦੀ ਗੱਲ ਕਰਦੇ ਆਂ, ਇਮਾਨਦਾਰੀ ਦੇ ਤੌਰ ਤੇ ਇੱਕ ਪੁਲਿਸ ਮੁਲਾਜ਼ਮ ਜਿਹੜਾ ਡਿਊਟੀ ਤੋਂ ਸੇਵਾ ਮੁਕਤ ਹੋ ਗਿਆ, ਅੱਜ ਪਿੰਡ ਦੇ ਵਾਸੀ, ਕੱਟੂ ਦੇ ਵਾਸੀ ਉਹਨਾਂ ਤੇ ਇੱਕ ਵੱਡੀ ਜ਼ਿੰਮੇਵਾਰੀ ਸੌਂਪ ਰਹੇ ਨੇ। ਉਹ ਜ਼ਿੰਮੇਵਾਰੀ ਕੀ ਹੈ? ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਪੰਚਾਇਤੀ ਚੋਣਾਂ ਦੇ ਚੱਲਦੇ ਹੋਏ ਉਹਨਾਂ ਤੇ ਇੱਕ ਸਰਪੰਚੀ ਦੀ ਜ਼ਿੰਮੇਵਾਰੀ ਸੌਂਪਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਜਿਹੜੇ ਸਾਡੇ ਨਾਲ ਵੀਰ ਖੜੇ ਨੇ, ਇਹਨਾਂ ਦਾ ਨਾਮ ਹੈ ਕਰਨੈਲ ਸਿੰਘ। ਪੰਜਾਬ ਪੁਲਿਸ ਦੇ ਵਿੱਚੋਂ, ਜਿਵੇਂ ਮੈਂ ਦੱਸ ਕੇ ਹਟਿਆ, 31/3/2024 ਦੇ ਵਿੱਚ ਸੇਵਾ ਮੁਕਤ ਹੋਏ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪੁਲਿਸ ਦੇ ਵਿੱਚ ਡਿਊਟੀ ਕੀਤੀ ਹੈ?
ਹਾਂਜੀ।
ਕਿੰਨਾ ਸਮਾਂ ਡਿਊਟੀ ਕੀਤੀ ਹੈ?
ਮੈਂ ਤਕਰੀਬਨ 32 ਸਾਲ ਸਰਵਿਸ ਕਰਕੇ ਆਇਆ।
32 ਸਾਲ ਦੀ ਤੁਹਾਡੀ ਸਰਵਿਸ ਹੋ ਗਈ।
ਹਾਂਜੀ।
ਤੁਸੀਂ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ ਜਿਹੜਾ ਪੁਲਿਸ ਦਾ ਹੈ?
ਸਾਡਾ ਜਿਹੜਾ ਤਜਰਬਾ ਰਿਹਾ ਉਹ ਤਾਂ ਜੀ ਜਿਵੇਂ ਸਿਵਲ ਦੇ ਮੁਲਾਜ਼ਮ ਹੁੰਦੇ ਆ, ਉਹਨਾਂ ਦੀ ਤਰ੍ਹਾਂ ਰਿਹਾ।
ਜੀ।
ਹਾਂ, ਆਪਾਂ ਨਾ ਕੋਈ ਕੁੱਟਮਾਰ ਵਾਲੀ ਗੱਲ ਜਾਂ ਕੋਈ ਕਿਸੇ ਨੂੰ ਝਿੜਕਣਾ ਜਾਂ ਕੋਈ ਗੁੱਸੇ ਨਾਲ ਕਹਿਣਾ ਬੋਲਣਾ ਵੀ ਇਸ ਤਰ੍ਹਾਂ ਦਾ ਆਪਾਂ ਕੋਈ ਵਿਵਹਾਰ ਨਹੀਂ ਕੀਤਾ।
ਜੀ। ਕਰਨੈਲ ਸਿੰਘ ਜੀ, ਇੱਕ ਗੱਲ ਅੱਜ ਪਿੰਡ ਦੇ ਵਿੱਚੋਂ ਵੀ ਅਸੀਂ ਪੁੱਛ ਰਹੇ ਹਾਂ ਤੇ ਤੁਹਾਡੇ ਘਰੇ ਵੀ ਇਕੱਠ ਦੇਖਿਆ, ਸਵੇਰੇ ਵੀ ਤੁਸੀਂ ਪਿੰਡ ਦੇ ਵਿੱਚ ਇੱਕ ਗੇੜਾ ਲਾ ਰਹੇ ਸੀਗੇ ਸਰਪੰਚੀ ਚੋਣਾਂ ਨੂੰ ਲੈ ਕੇ।
ਹਾਂਜੀ। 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 ਹਾਂਜੀ।
ਵੱਡੀ ਜ਼ਿੰਮੇਵਾਰੀ ਦੇ ਰਹੇ
ਹਾਂਜੀ, ਸਰਪੰਚੀ ਚੋਣਾਂ ਦੀ ਸਾਰੇ ਪਿੰਡ ਵੱਲੋਂ ਸਾਨੂੰ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਚੋਣ ਲੜਾਇਆ ਜਾ ਰਿਹਾ ਹੈ।
ਜੀ।
ਹਾਂ, ਅਸੀਂ ਜੋ ਵੀ ਕੰਮ ਕਰਾਂਗੇ ਪਿੰਡ ਦਾ ਵਿਕਾਸ, ਸਾਰੇ ਪਿੰਡ ਦੀ ਜੇ ਵੀ ਕੋਈ ਰਾਏ ਲੈਣੀ ਆ, ਉਹਨਾਂ ਪਿੰਡ ਦੀ ਰਾਏ ਨਾਲ ਚੱਲਾਂਗੇ ਅਸੀਂ।
ਜੀ। ਇੱਕ ਗੱਲ ਸਾਹਮਣੇ ਆਉਂਦੀ ਹੈ, ਜਦੋਂ ਅਸੀਂ ਉਮੀਦਵਾਰ ਖੜਾ ਹੁੰਦਾ ਉਹਨਾਂ ਨੂੰ ਅਸੀਂ ਪੁੱਛਦੇ ਹਾਂ, ਨਸ਼ੇ ਦਾ ਦੌਰ ਬਹੁਤ ਵੱਡਾ ਹੈਗਾ।
ਹਾਂਜੀ।
ਸਰਪੰਚ, ਪੰਚਾਇਤ ਜੇ ਪਿੰਡ ਦੇ ਨਿਵਾਸੀ ਨੇ, ਜਿਹੜੇ ਪਿੰਡ ਦੇ ਵਸਨੀਕ ਨੇ, ਜੇ ਕਿਤੇ ਉਹ ਇੱਕ ਦੂਜੇ ਦਾ ਸਾਥ ਦੇਣ ਤਾਂ ਕਿਤੇ ਨਾ ਕਿਤੇ ਉਹ ਘਟ ਸਕਦਾ ਹੈ। ਕੋਈ ਬੰਦਾ ਸਰਪੰਚ ਜਾਂ ਉਹਦੇ ਤੇ ਵੱਡੀ ਜ਼ਿੰਮੇਵਾਰੀ ਆ ਜੇ, ਤਾਂ ਉਹ ਜਦੋਂ ਨਸ਼ਾ ਤਸਕਰ ਹੁੰਦਾ ਹੈ, ਜਦੋਂ ਫੜਿਆ ਜਾਂਦਾ ਹੈਗਾ ਉਹ, ਤਾਂ ਉਹਨੂੰ ਛੁਡਾਉਣ ਵਾਸਤੇ ਪਹਿਲਾਂ ਪੰਚਾਇਤ ਜਾਂ ਉਹਨਾਂ ਦੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਜਾਂਦੇ ਆ।
ਹਾਂਜੀ, ਹਾਂਜੀ,
ਤੁਸੀਂ ਪੁਲਿਸ ਦੇ ਵਿੱਚ ਰਹੇ ਹੋ, ਤੁਸੀਂ ਡਿਊਟੀ ਕੀਤੀ ਹੈ, ਕਿੰਨਾ ਕੁ ਉਦੋਂ ਪ੍ਰੈਸ਼ਰ ਹੁੰਦਾ ਹੈ, ਕਿੰਨੇ ਕੁ ਲੋਕ ਤੁਹਾਡੇ ਤੇ ਦਬਾਅ ਪਾਉਂਦੇ ਰਹੇ ਆ, ਉਸ ਤਰ੍ਹਾਂ ਦੀ ਸਥਿਤੀ ਕਿਤੇ ਵਿੱਚ ਤਾਂ ਨਹੀਂ ਆਊਗੀ?
ਹਾਂਜੀ, ਹਾਂਜੀ। ਨਹੀਂ ਜੀ, ਇਸ ਤਰ੍ਹਾਂ ਦੀ ਤਾਂ ਨਹੀਂ ਕੋਈ ਗੱਲਬਾਤ ਜੀ। ਜੇ ਕੋਈ ਨਸ਼ਾ ਤਸਕਰ ਫੜਿਆ ਜਾਂਦਾ, ਉਹਦੇ ਵਿੱਚ ਤਾਂ ਅਫਸਰਾਂ ਵੱਲੋਂ ਵੀ ਪੂਰੀ ਸਖਤੀ ਕੀਤੀ ਹੋਈ ਆ ਵੀ ਇਹਨੂੰ ਆਪਾਂ ਬਖਸ਼ਣਾ ਨਹੀਂ, ਇਹਨੂੰ ਆਪਾਂ ਵੱਧ ਤੋਂ ਵੱਧ ਸਜ਼ਾ ਦਿਵਾਉਣੀ ਆ, ਵੀ ਕਿਸੇ ਦੀ ਕੋਈ ਸਿਫਾਰਸ਼ ਨਹੀਂ ਮੰਨੀ ਜਾਂਦੀ ਉਹਦੀ।
ਜੀ। ਜੀ। ਤੁਹਾਡੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਨਸ਼ੇ ਨੂੰ ਲੈ ਕੇ ਕਿਸ ਤਰ੍ਹਾਂ ਦਾ ਹੈ, ਕਿੰਨਾ ਕੁ ਨਸ਼ਾ ਚੱਲਦਾ ਹੈ?
ਸਾਡੇ ਪਿੰਡ ਵਿੱਚ ਨਸ਼ਾ ਤਾਂ ਹੈ, ਪਰ ਹਜੇ ਇੰਨਾ ਨਹੀਂ। ਜੋ ਬੱਚੇ ਕਰ ਰਹੇ ਆ, ਅਸੀਂ ਉਹਨਾਂ ਨੂੰ ਸਮਝਾਵਾਂਗੇ। ਕਰੀਬ ਇਹ 2-3% ਹੈਗਾ।
ਜੀ।
ਹਾਂ, ਉਹਨਾਂ ਨੂੰ ਸਾਰੇ ਪਿੰਡ ਨਾਲ ਰਲ ਕੇ ਕਮੇਟੀ ਬਣਾ ਕੇ ਅਸੀਂ ਉਹਨਾਂ ਨੂੰ ਸਮਝਾਵਾਂਗੇ। ਜੇ ਕੋਈ ਜ਼ਿਆਦਾ ਨਸ਼ਾ ਕਰਦਾ, ਅਸੀਂ ਉਹਨੂੰ ਅਫਸਰਾਂ ਦੀ ਮਦਦ ਦੇ ਨਾਲ ਕਿਸੇ ਹਸਪਤਾਲ ਦੇ ਵਿੱਚ ਦਾਖਲ ਕਰਾਂਗੇ।
ਪਿੰਡ ਦੇ ਲੋਕ ਹੀ ਵੇਚਦੇ ਨੇ ਜਾਂ ਕੋਈ ਬਾਹਰੋਂ ਆ ਕੇ ਵੇਚਦੇ?
ਨਹੀਂ, ਕੋਈ ਹੋ ਸਕਦਾ ਬਾਹਰੋਂ ਹੀ ਆਉਂਦੇ ਆ, ਪਿੰਡ ਦਾ ਨਹੀਂ ਕੋਈ।
ਜੀ। ਜੇਕਰ ਤੁਹਾਡੇ ਤੇ ਇਹ ਜ਼ਿੰਮੇਵਾਰੀ ਆਉਂਦੀ ਹੈ, ਲੋਕ ਤੁਹਾਨੂੰ ਫਤਵਾ ਦਿੰਦੇ ਹੈ ਸਰਪੰਚੀ ਦਾ, ਤੇ ਕੀ ਕੀ ਕਰੋਗੇ ਪਿੰਡ ਲਈ ਤੁਸੀਂ?
ਹਾਂਜੀ, ਹਾਂਜੀ, ਪਿੰਡ ਲਈ ਪਹਿਲਾਂ ਤਾਂ ਗੱਲ ਗਲੀਆਂ ਨਾਲੀਆਂ ਦੀ ਆ ਜਾਂਦੀ ਹੈ ਜੀ। ਅਸੀਂ ਇਹਦੇ ਉੱਪਰ ਉੱਠ ਕੇ ਅਸੀਂ ਪਿੰਡ ਦੇ ਜਿਵੇਂ ਆਪਣੇ ਕੈਮਰੇ ਹੋ ਗਏ, ਪਿੰਡ ਦੇ ਚਾਰੇ ਪਾਸੇ ਕੈਮਰੇ ਲਵਾਵਾਂਗੇ।
ਜੀ।
ਜਿੱਥੇ ਸੋਲਰ ਲਾਈਟਾਂ ਦੀ ਲੋੜ ਆ, ਅਸੀਂ ਉਹ ਲਗਵਾਵਾਂਗੇ।
ਜੀ।
ਬਾਕੀ ਹੋਰ ਖੇਡਾਂ ਵੱਲ ਧਿਆਨ ਦੇਵਾਂਗੇ। ਬੱਚਿਆਂ ਨੂੰ ਸਾਡੇ ਸਟੇਡੀਅਮ ਬਣਿਆ, ਖੇਡਾਂ ਵੱਲ ਵੱਧ ਤੋਂ ਵੱਧ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰਾਂਗੇ, ਅਸੀਂ ਆਪ ਸਹਿਯੋਗ ਦੇਵਾਂਗੇ। ਰਹੀ ਗੱਲ ਸਿੱਖਿਆ ਦੀ, ਉੱਥੇ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲਾਂਗੇ, ਸਾਰੀ ਪੰਚਾਇਤ, ਅਸੀਂ ਉਹਨਾਂ ਨਾਲ ਪੜ੍ਹਾਈ ਬਾਰੇ ਜੋ ਵੀ ਘਾਟ ਹੋਈ ਅਸੀਂ ਉਹਦੀ ਪੂਰੀ ਕਰਾਂਗੇ।
ਜੀ। ਸਰਬਸੰਮਤੀ ਦੀ ਗੱਲ ਆਈ ਸੀਗੀ ਵੀ ਸਰਬਸੰਮਤੀ ਵੀ ਹੋਣ ਨੂੰ ਫਿਰਦੀ ਸੀ ਤੁਹਾਡੇ।
ਹਾਂਜੀ, ਸਰਬਸੰਮਤੀ ਦੀ ਗੱਲ ਆਈ ਸੀ, ਪਰ ਕੁਛ ਲੋਕ ਇਹੋ ਜਿਹੇ ਆ ਵੀ ਉਹਨਾਂ ਨੇ ਸਰਬਸੰਮਤੀ ਹੋਣ ਨਹੀਂ ਦਿੱਤੀ।
ਜੀ।
ਹਾਂ, ਹਜੇ ਵੀ ਵੈਸੇ ਵਿੱਚੋਂ ਪਿੰਡ ਚੋਂ ਆਵਾਜ਼ ਆਈ ਆ ਵੀ ਅਸੀਂ ਸਰਬਸੰਮਤੀ ਦੀ ਗੱਲ ਚਲਾ ਰਹੇ ਹਾਂ ਤੇ ਵੀ ਹੋ ਸਕਦਾ ਅਸੀਂ ਸਰਬਸੰਮਤੀ ਕਰ ਲਈਏ।
ਜੀ।
ਹਾਂਜੀ।
ਬਹੁਤ ਵੱਡੀ ਗੱਲ ਹੈ, ਜੇਕਰ ਲੋਕਾਂ ਦਾ ਪਿਆਰ ਇਸ ਤਰ੍ਹਾਂ ਬਣਿਆ ਰਹੇ ਤਾਂ ਇਹ ਇੱਕ ਸਾਂਝ, ਇੱਕ ਸੁਨੇਹਾ ਚੰਗਾ ਮਿਲੂ ਸਾਰੀ ਦੁਨੀਆ ਦੇ ਵਿੱਚ ਜੀ।
ਹਾਂਜੀ।
ਬਿਲਕੁਲ ਜਿਸ ਤਰ੍ਹਾਂ ਵੀਰ ਜੀ ਦੱਸ ਰਹੇ ਨੇ ਕਿ ਜੇਕਰ ਸਰਬਸੰਮਤੀ ਹੁੰਦੀ ਹੈ ਤਾਂ ਇਹ ਤੋਂ ਕੋਈ ਵੱਡੀ ਸੇਵਾ ਜਾਂ ਪਿੰਡ ਵੱਲੋਂ ਵੱਡਾ ਫਤਵਾ ਨਹੀਂ ਹੋ ਸਕਦਾ, ਕਿਉਂਕਿ ਸਾਡੇ ਨਾਲ ਨੇ ਜਿਨ੍ਹਾਂ ਦੇ ਉੱਤੇ ਜ਼ਿੰਮੇਵਾਰੀ ਆਉਣੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਹਾਡੇ ਹਸਬੈਂਡ ਨੇ ਡਿਊਟੀ ਕੀਤੀ ਹੈ, ਕਿਸ ਤਰ੍ਹਾਂ ਦਾ ਲੱਗਿਆ ਵੀ ਡਿਊਟੀ ਕਿੰਨੀ ਕੁ ਇਮਾਨਦਾਰੀ ਦੇ ਨਾਲ ਕੀਤੀ ਹੈ?
ਬਹੁਤ ਇਮਾਨਦਾਰੀ ਨਾਲ ਕਰੀ ਆ ਜੀ।
ਜੀ।
ਕਿਸੇ ਤੋਂ ਕੋਈ ਪੈਸਾ ਧੇਲਾ ਕੋਈ ਚੀਜ਼ ਨਹੀਂ ਲੈਤੀ ਆਪਾਂ, ਸਾਰੀ ਵਧੀਆ ਡਿਊਟੀ ਨਿਭਾਈ ਆ ਇਹਨਾਂ ਨੇ, ਪੂਰੀ ਇਮਾਨਦਾਰੀ ਨਾਲ ਡਿਊਟੀ ਕਰੀ ਆ।
ਆਪਦੇ ਆਪ ਹੀ ਖੜੇ ਹੋਏ ਹੋ ਜਾਂ ਲੋਕਾਂ ਨੇ ਕੀਤਾ ਤੁਹਾਨੂੰ?
ਸਾਰੇ ਪਿੰਡ ਨੇ ਕਰਿਆ ਜੀ ਖੜੇ।
ਪੁਲਿਸ ਦਾ ਪ੍ਰਭਾਵ ਤਾਂ ਨਹੀਂ ਹੈਗਾ ਲੋਕਾਂ ਤੇ ਵੀ ਕਿਤੇ ਪੁਲਿਸ ਵਾਲੇ ਆ ਅਸੀਂ ਜਿੱਤ ਲਾਂਗੇ ਧੱਕੇ ਨਾਲ?
ਨਾ ਨਾ ਜੀ। ਨਾ ਨਾ, ਐਂ ਤਾਂ ਜੋ ਕਹਿੰਦੇ ਹੁੰਦੇ ਨੇ।
ਜੀ ਮਾਤਾ, ਕੀ ਲੱਗਦਾ ਹੈ ਵੋਟਾਂ ਨੂੰ ਦੇਖ ਕੇ ਕਿਸ ਤਰ੍ਹਾਂ ਲੱਗਦਾ ਹੈ, ਕਿਹਦਾ ਸਾਥ ਦੇ ਰਹੇ ਹੋ ਅੱਜ ਤੁਸੀਂ?
ਅਸੀਂ
ਨਾਲ ਖੜੇ ਹੋ, ਕਿਤੇ ਇਹ ਤਾਂ ਨਹੀਂ ਵੀ ਉੱਤਰੋਂ ਅਸੀਂ ਇਹਨਾਂ ਨਾਲ ਹੈ ਤੇ ਵਿੱਚੋਂ ਕਿਤੇ ਹੋਰ?
ਨਾ, ਅਸੀਂ ਇਹਨਾਂ ਨਾਲ ਸਹਿਮਤ ਹੈ ਜੀ।
ਤਾਂ ਕਿਤੇ ਨਾ ਕਿਤੇ ਪਿੰਡ 'ਚ ਵੀ ਕੋਈ ਗੱਲ ਚੱਲਦੀ ਹੋਊ ਵੀ ਇਹ ਕਿਤੇ ਪੁਲਿਸ ਵਾਲਾ ਆਪਦਾ ਦਬਾਅ ਪਾ ਕੇ ਜਾਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਪ੍ਰਸ਼ਾਸਨ ਨਾਲ ਇਹਦੇ ਪੱਖ ਦੀ ਗੱਲ ਕਰੇ, ਇਸ ਤਰ੍ਹਾਂ ਕਿਤੇ ਨਾ ਕਿਤੇ ਗੱਲਾਂ ਚੱਲਦੀਆਂ ਹੁੰਦੀਆਂ
ਹਾਂ, ਨਹੀਂ ਜੀ, ਨਹੀਂ ਨਹੀਂ ਜੀ, ਉਹ ਤਾਂ ਸਾਰਾ ਪਿੰਡ ਇਹ ਕਹਿੰਦਾ ਵੀ ਇਸ ਕਰਨੈਲ ਸਿੰਘ ਵਰਗਾ ਕੋਈ ਇਨਸਾਨ ਨਹੀਂ ਹੈ ਵੀ ਜਿਹਨੇ ਆਪਦੀ ਜਿਹੜੀ ਡਿਊਟੀ ਆ 32 ਸਾਲ ਇਮਾਨਦਾਰੀ ਨਾਲ ਹੀ ਕਰੀ ਆ, ਵੀ ਨਾ ਕਿਸੇ ਤੋਂ ਕੋਈ ਰਿਸ਼ਵਤ ਲਈ ਆ ਇਹਨੇ। ਸਾਰੇ ਪਿੰਡ ਆਪਾਂ ਨੂੰ ਪਿਆਰ ਕਰਦੇ।
ਨੇ। ਜੀ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਚਾਇਤੀ ਚੋਣਾਂ ਦਾ? ਅਕਸਰ ਹੀ ਅਸੀਂ ਦੇਖਦੇ ਹੁੰਦੇ ਹਾਂ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਬਣ ਜਾਂਦੀਆਂ ਨੇ। ਜਦੋਂ ਧੜੇਬਾਜ਼ੀ ਬਣ ਜਾਂਦੀ ਹੈ ਤਾਂ ਲੋਕਾਂ ਦੇ ਵੈਰ ਵਿਰੋਧ ਵੀ ਵੱਧ ਜਾਂਦੇ ਆ।
ਹਾਂਜੀ।
ਲੱਗਦਾ ਨਹੀਂ ਵੀ ਜੇ ਸਰਬਸੰਮਤੀ ਹੋ ਜੇ ਤਾਂ ਸਭ ਤੋਂ ਚੰਗੀ ਗੱਲ ਹੁੰਦੀ ਹੈ?
ਹਾਂ, ਇਹ ਇਸ ਤਰ੍ਹਾਂ ਹੈ ਕਿ ਜੇ ਸਾਰੇ ਪਿੰਡ ਦੀ ਸਰਬਸੰਮਤੀ ਹੋ ਜੇ ਤਾਂ ਦੇਖੋ, ਜਦੋਂ ਕੋਈ ਦੋ ਪਹਿਲਵਾਨ ਘੁਲਦੇ ਹਨ ਤਾਂ ਉਹਨਾਂ ਦੇ ਵਿੱਚੋਂ ਇੱਕ ਨੇ ਹੀ ਜਿੱਤਣਾ ਹੁੰਦਾ, ਪਰ ਇਹ ਪਿੰਡ ਵਾਸੀਆਂ ਨੂੰ ਵੀ ਪਤਾ ਹੁੰਦਾ ਕਿ ਜਿੱਤਣ ਵਾਲਾ ਕਿਹੜਾ ਹੈਗਾ, ਤਕੜਾ ਕਿਹੜਾ ਹੈਗਾ। ਉਹਦੇ ਵਿੱਚ ਕੁਝ ਲੋਕ ਜਿਹੜੇ ਪਿੰਡਾਂ ਦੇ ਇਹੋ ਜਿਹੇ ਹੁੰਦੇ ਨੇ ਕਿ ਸਰਬਸੰਮਤੀ ਦੇ ਵਿੱਚ ਰੋਲਾ ਉਡਾ ਦਿੰਦੇ ਨੇ, ਪਰ ਅੰਤ ਦੇ ਵਿੱਚ ਜਿੱਤਦਾ ਤਾਂ ਉਹੀ ਹੁੰਦਾ ਜਿਹੜਾ ਬੰਦਾ ਤਕੜਾ ਹੋਊਗਾ। ਅਤੇ ਸਰਬਸੰਮਤੀ ਦਾ ਇੱਕ ਬਹੁਤ ਫਾਇਦਾ ਕਿ ਜਿਹੜੇ ਪਿੰਡ ਵਾਸੀ ਹੁੰਦੇ ਨੇ, ਜਦੋਂ ਸਰਬਸੰਮਤੀ ਹੋ ਜਾਏ ਤਾਂ ਉਹਨਾਂ ਦੇ ਆਪਸ ਵਿੱਚ ਹੀ ਸਾਰਿਆਂ ਦਾ ਆਪਸ ਵਿੱਚ ਹੀ ਪਿਆਰ ਵੱਧਦਾ। ਜੇਕਰ ਆਪਾਂ ਵੋਟਾਂ ਪਵਾ ਕੇ ਸਰਪੰਚੀ ਜਿੱਤੀਏ ਜਾਂ ਮੈਂਬਰੀ ਜਿੱਤੀਏ ਤਾਂ ਵੋਟਾਂ ਪਾਉਣ ਦੇ ਨਾਲ ਇਹ ਹੁੰਦਾ ਕਿ ਜਿਹੜਾ ਬੰਦਾ ਹਾਰ ਜਾਂਦਾ ਹੈਗਾ ਤਾਂ ਉਹ 5 ਸਾਲ ਦੇ ਲਈ ਉਹ ਦੂਸਰੇ ਪ੍ਰਤੀ ਆਪਣੀ ਵਿਉ ਘੋਲਦਾ ਰਹਿੰਦਾ। ਜੇ ਸਰਬਸੰਮਤੀ ਬਣ ਜਾਵੇ ਤਾਂ ਉਹਦੇ ਵਿੱਚ ਸਾਰੇ ਹੀ ਪਿੰਡ ਦਾ ਜਿਹੜਾ ਥਵਾਕ ਬਣ ਜਾਂਦਾ ਅਤੇ ਸਾਰੇ ਪਿੰਡ ਦਾ ਏਕਾ ਬਣ ਜਾਂਦਾ। ਜਦੋਂ ਸਾਰੇ ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਜਾਵੇ ਤਾਂ ਸਾਰੇ ਪਿੰਡ ਦੇ ਜਿਹੜੇ ਕੰਮ ਨੇ ਉਹ ਵੀ ਬੜੇ ਸੋਹਣੇ ਸੁਚੱਜੇ ਢੰਗ ਨਾਲ ਹੁੰਦੇ ਨੇ। ਅਤੇ ਅਸੀਂ ਵੀ ਇਸ ਤਰ੍ਹਾਂ ਇਹ ਆਸ ਕਰਦੇ ਹਾਂ ਕਿ ਜਿਹੜੀ ਅਸੀਂ ਸਰਬਸੰਮਤੀ ਦੀ ਜੇ ਗੱਲ ਆ ਜਿਹੜੀ ਉਹ ਚੱਲ ਰਹੀ ਆ, ਹੋ ਸਕਦਾ ਕੁਝ ਦਿਨਾਂ ਦੇ ਵਿੱਚ ਸਾਡੇ ਪਿੰਡ ਦੀ ਜਿਹੜੀ ਸਰਬਸੰਮਤੀ ਬਣ ਜਾਏ, ਕਿਉਂਕਿ ਜਿਹੜੇ ਸਾਡੇ ਇਹਨਾਂ ਦੇ ਬਦਲ ਦੇ ਵਿੱਚ 2 ਜਾਂ 3 ਮੈਂਬਰ ਹੋਰ ਸਾਡੇ ਵਿਰੋਧੀਆਂ ਨੇ ਜਾਂ ਕਿਸੇ ਨੇ ਵੀ ਉਠਾਏ ਨੇ ਤਾਂ ਉਹ ਕੁਛ ਦਿਨਾਂ ਦੇ ਵਿੱਚ ਹੋ ਸਕਦਾ ਟਿਕ ਕੇ ਬਹਿ ਜਾਣ, ਕਿਉਂਕਿ ਜੇ ਸਰਬਸੰਮਤੀ ਬਣ ਗਈ ਤਾਂ ਸਾਡੇ ਪਿੰਡ ਦਾ ਜਿਹੜਾ ਉਹ ਬਹੁਤ ਹੀ ਵਧੀਆ, ਮਤਲਬ ਅਸੀਂ ਇਸ ਗੱਲ 'ਤੇ ਬਹੁਤ ਖੁਸ਼ ਹੋਵਾਂਗੇ। ਇਸ ਕਰਕੇ ਸਾਡੀ ਇਹ ਗੱਲ ਚੱਲ ਵੀ ਰਹੀ ਆ ਕਿ ਆਪਾਂ ਸਾਰੀ ਜਿਹੜੀ ਸਰਬਸੰਮਤੀ ਕਰਨੈਲ ਸਿੰਘ 'ਤੇ ਕਰੀਏ, ਕਿਉਂਕਿ ਕਰਨੈਲ ਸਿੰਘ ਜੀ ਇੱਕ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਇਹਨਾਂ ਦੇ ਵਿੱਚ ਕੋਈ ਪੁਲਿਸ ਵਾਲੀ ਗੱਲ ਹੀ ਨਹੀਂ, ਇਹਨਾਂ ਦੇ ਵਿੱਚ ਇੱਕ ਆਮ ਸਿਵਲ ਮਤਲਬ ਸਿਵਲ ਨੌਕਰ ਵਾਲੀ ਜਿਹੜੀ ਸਿਵਲ ਦੇ ਜੋ ਅਸੀਂ ਸਿਵਲ ਦੀ ਸਰਵਿਸ ਕਰਦੇ ਹਾਂ ਉਹਨਾਂ ਵਰਗਾ ਹੀ ਇਹਨਾਂ ਦਾ ਰੁਝੇਵਾਂ ਹੈਗਾ। ਕਿਉਂਕਿ ਮੈਂ ਇਹਨਾਂ ਨੂੰ ਸ਼ੁਰੂ ਤੋਂ ਲਾ ਕੇ ਅੰਤ ਤੱਕ ਅੱਜ ਤੱਕ ਚੰਗੀ ਤਰ੍ਹਾਂ ਜਾਣਦਾ। ਇਹ ਉਹ ਇਨਸਾਨ ਨੇ ਜਿਹੜਿਆਂ ਨੇ ਕਦੇ ਵੀ ਕਿਸੇ ਦੇ ਨਾਲ 1% ਦਾ ਵੀ ਧੋਖਾ ਨਹੀਂ ਕੀਤਾ।
ਇਹਨਾਂ ਦੀ ਜੋ ਸਰਵਿਸ ਸੀਗੀ, ਉਹ ਸਰਵਿਸ ਦੇ ਵਿੱਚ ਕਿਸੇ ਥਾਂ ਦੇ ਉੱਤੇ ਵੀ ਕੋਈ ਲਾਲ ਐਂਟਰੀ ਮਹਿਕਮੇ ਵੱਲੋਂ ਨਹੀਂ ਲਿਖੀ ਗਈ, ਕਿਉਂਕਿ ਬਹੁਤ ਘੱਟ ਮੁਲਾਜ਼ਮ ਹੁੰਦੇ ਨੇ ਜਿਹੜੇ ਸਾਫ਼ ਸੁਥਰੀ ਨੌਕਰੀ ਲੈ ਕੇ ਆਪਣੇ ਘਰ ਆਪਣੇ ਚਿੱਟੀ ਚਾਦਰ ਲੈ ਕੇ ਪਹੁੰਚਦੇ ਨੇ। ਇਹ ਕਰਨੈਲ ਸਿੰਘ ਜੀ ਉਹ ਇਨਸਾਨ ਨੇ ਜਿਹੜੇ ਆਪਣੇ ਘਰ 31/3/24 ਨੂੰ ਚਿੱਟੀ ਚਾਦਰ, ਬੇਦਾਗ ਚਾਦਰ ਲੈ ਕੇ ਆਪਣੇ ਘਰ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਹੋਏ ਨੇ। ਮੈਂ ਤਾਂ ਸਾਡੇ ਸਾਰੇ ਨਗਰ ਨਿਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਆਪਣੇ ਪਿੰਡ ਦੀ ਵੱਧ ਤੋਂ ਵੱਧ ਸੰਮਤੀ ਕਰੀਏ।
ਬਾਈ ਜੀ ਨੇ ਬੜੇ ਹੀ ਵਿਸਥਾਰ ਦੇ ਨਾਲ, ਬੜੇ ਹੀ ਪਿਆਰ ਦੇ ਨਾਲ ਤਕਰੀਬਨ ਸਾਰੀਆਂ ਹੀ ਗੱਲਾਂ ਸਮਝਾ ਦਿੱਤੀਆਂ ਕਿ ਕਿਸ ਤਰ੍ਹਾਂ ਸਰਬਸੰਮਤੀ ਹੋਵੇ ਤਾਂ ਪਿੰਡ ਨੂੰ ਕੀ ਫਾਇਦਾ ਹੈਗਾ। ਸਰਕਾਰ ਵੱਲੋਂ ਵੀ 5 ਲੱਖ ਦਾ ਰੱਖਿਆ ਹੈਗਾ ਇਨਾਮ ਵੀ ਜੇਕਰ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ। ਇਸ ਪਿੰਡ ਦੇ ਵਿੱਚ ਕੁਝ ਕੁ ਮੈਂਬਰਾਂ ਤੇ ਸਰਬਸੰਮਤੀ ਹੋ ਚੁੱਕੀ ਹੈ, ਉਹ ਸਾਡੇ ਨਾਲ ਨੇ, ਬਾਈ ਜੀ ਨਾਲ ਗੱਲ ਕਰਾਂਗੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਹਾਂਜੀ, ਜਰਨੈਲ ਸਿੰਘ ਜੀ।
ਤੁਹਾਡੇ ਤੇ ਸਰਬਸੰਮਤੀ ਹੋ ਗਈ।
ਹਾਂਜੀ ਸਰ, 3 ਨੰਬਰ ਵਾਰਡ 'ਚ, 3 ਨੰਬਰ ਵਾਰਡ 'ਚ।
ਕਿੰਨੇ ਨੰਬਰ ਵਾਰਡ? 3 ਨੰਬਰ ਵਾਰਡ ਤੇ ਜੀ।
ਹਾਂਜੀ।
ਕੀ ਲੱਗਿਆ ਜਦੋਂ ਹਲੇ ਵੋਟਾਂ ਪੈਣੀਆਂ ਨੇ, ਵੋਟਾਂ ਤੋਂ ਪਹਿਲਾਂ ਹੀ ਤੁਹਾਨੂੰ ਤੁਹਾਡੇ ਸਿਰ ਤੇ ਤਾਜ ਸਜਾ ਦਿੱਤਾ?
ਹਾਂਜੀ, ਉਹ ਸੰਗਤ ਦੇ ਹੋਇਆ ਜੀ, ਸੰਗਤ ਦੀ ਮੈਨੂੰ ਲੱਗਿਆ ਉਹਨਾਂ ਨੇ ਮੇਰੇ ਤੇ ਸਹਿਮਤੀ ਕਰ ਲਈ, ਜਿੱਤਾ ਨਹੀਂ, ਕਿਸੇ ਨੇ ਮੇਰੇ ਤੇ 3 ਨੰਬਰ ਕਿਸੇ ਨੇ ਵਿਰੋਧ ਨਹੀਂ ਕੀਤਾ।
ਕਿਸੇ ਨੇ ਵਿਰੋਧ ਨਹੀਂ ਕੀਤਾ ਤੁਹਾਡਾ? ਜੀ।
ਹਾਂਜੀ।
ਕਿਸ ਤਰ੍ਹਾਂ ਕਰੋਗੇ ਆਪਦੀ ਡਿਊਟੀ ਨੂੰ, ਇਹ ਜਿਹੜੀ ਤੁਹਾਨੂੰ ਸੇਵਾ ਮਿਲ ਰਹੀ ਹੈ?
ਡਿਊਟੀ ਹੈ ਜੀ, ਸੇਵਾ ਜੀ ਨਗਰ ਪੰਚਾਇਤ ਹੈ, ਨਗਰ ਦੇ ਨਾਲ ਸਾਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਬਾਈ ਜੀ ਨੇ ਕਿਹਾ ਵੀ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂਗਾ, ਅਸੀਂ ਬੜੀ ਹੀ ਇਮਾਨਦਾਰੀ ਦੇ ਨਾਲ ਜਿਹੜੀ ਇਹ ਸੇਵਾ 5 ਸਾਲ ਲਈ ਮਿਲੀ ਹੈ ਇਹਨੂੰ ਨਿਭਾਵਾਂਗੇ। ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹੁੰਦੇ ਹਾਂ ਵੀ ਜਦੋਂ ਕਿਸੇ ਨੂੰ ਸਰਬਸੰਮਤੀ ਦੇ ਨਾਲ ਚੁਣਿਆ ਜਾਵੇ ਤਾਂ ਉੱਥੇ ਇੱਕ ਰੁਤਬਾ ਵੱਖਰਾ ਹੀ ਬਣ ਜਾਂਦਾ ਹੈਗਾ। ਜੇ ਕਿਤੇ ਸਰਬਸੰਮਤੀ ਕਈ ਪਿੰਡਾਂ ਦੇ ਵਿੱਚ ਜਿੱਥੇ ਹੋਈ ਹੈ, ਜੇ ਕਿਤੇ ਇਸ ਪਿੰਡ ਦੇ ਵਿੱਚ ਵੀ ਹੋ ਜੇ ਤਾਂ ਇਹ ਕੱਟੂ ਪਿੰਡ ਬਹੁਤ ਜ਼ਿਆਦਾ ਮਸ਼ਹੂਰ ਪਿੰਡ ਹੈ। ਜੇ ਇੱਥੇ ਕਿਤੇ ਸਰਬਸੰਮਤੀ ਹੁੰਦੀ ਹੈ, ਜ਼ਿੰਮੇਵਾਰੀ ਕਰਨੈਲ ਸਿੰਘ ਨੂੰ ਜਿਵੇਂ ਅਸੀਂ ਕਹਿੰਦੇ ਹਾਂ ਮਿਲਦੀ ਹੈ, ਤਾਂ ਕੀ ਕੀ ਜਿਹੜੇ ਇਹ ਵਾਅਦੇ ਕਰ ਰਹੇ ਨੇ ਕੀ ਨਿਭਾਉਣਗੇ, ਕੀ ਉਸ ਤਰ੍ਹਾਂ ਕਰਨਗੇ? ਕਿ ਜਿਵੇਂ ਬਾਈ ਜੀ ਨੇ ਦੱਸਿਆ ਵੀ ਚਿੱਟੀ ਚਾਦਰ ਬੇਦਾਗ ਇਨਸਾਨ ਆਪਣੀ ਚੰਗੀ ਡਿਊਟੀ ਕਰਕੇ ਆਪਦੇ ਘਰ ਪਰਤੇ ਹੈ, ਕੀ ਇਸੇ ਤਰ੍ਹਾਂ ਹੀ ਵਫਾਦਾਰੀ ਦੇ ਨਾਲ ਪਿੰਡ ਦੀ ਸੇਵਾ ਕਰਨਗੇ? ਬਾਕੀ ਲੋਕਾਂ ਦਾ ਕੀ ਕਹਿਣਾ ਹੈਗਾ, ਇਹ ਪਿੰਡ ਦੇ ਵਿੱਚ ਅਸੀਂ ਜਾ ਕੇ ਪੂਰੇ ਪਿੰਡ ਦੀ ਕਵਰਿੰਗ ਕਰਾਂਗੇ, ਉਹ ਤੁਹਾਡੇ ਤੱਕ ਜਿਹੜੀ ਸੱਚਾਈ ਹੈ ਉਹ ਲੈ ਕੇ ਆਵਾਂਗੇ। ਧੰਨਵਾਦ। ਤੇ ਕਿਤੇ ਸਰਬਸੰਮਤੀਆਂ ਹੋ ਰਹੀਆਂ ਨੇ, ਕਿਤੇ ਕੁੰਡੀਆਂ ਦੇ ਸਿੰਗ ਫਸੇ ਹੋਏ ਨੇ। ਇੱਥੇ ਅਸੀਂ ਪਹੁੰਚੇ ਹਾਂ, ਇਸ ਕੱਟੂ ਪਿੰਡ ਦਾ ਕੀ ਵਿਊ ਹੈ ਉਹ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਤੁਹਾਡੇ?
ਬਹੁਤ ਵਧੀਆ ਸਾਡੇ ਲਈ, ਬਹੁਤ ਵਧੀਆ। ਸਾਰੇ ਪਿਆਰ ਕਰਦੇ ਇੱਕ ਦੂਜੇ ਨੂੰ।
ਜੀ।
ਸਾਰੇ ਸਾਹਮਣੇ ਮੂੰਹ, ਅਸੀਂ ਤਾਂ ਸਾਰੇ ਸਾਹਮਣੇ ਮੂੰਹ ਆ ਜੀ। ਕੋਈ ਮਰਜ਼ੀ ਆ ਜੀ।
ਸਰਬਸੰਮਤੀ ਨੂੰ ਤੁਸੀਂ ਵੀ ਸਰਬਸੰਮਤੀ ਚਾਹੁੰਦੇ ਹੋ ਵੀ ਸਰਬਸੰਮਤੀ ਹੋ ਜੇ?
ਹਾਂਜੀ, ਪੂਰੀ ਹਾਂਜੀ, ਤੇ ਕਿਹਾ ਵੀ ਦੀ ਕਰ ਲਓ ਭਾਈ ਪਿੰਡ ਵਿਹੜੇ ਚ ਸਰਪੰਚ ਜੀ, ਤੁਸੀਂ ਆਪ ਕਰ ਲਓ, ਅਸੀਂ ਤਾਂ ਹਰੇਕ ਸਾਨੂੰ ਤਾਂ ਹਰੇਕ ਮਨਜ਼ੂਰ ਹੈ।
ਜੀ। ਠੀਕ ਹੈ ਜੀ।
ਕੀ ਲੱਗਦਾ ਬਾਬਾ ਜੀ, ਪੰਚਾਇਤੀ ਚੋਣਾਂ ਨੇੜੇ ਨੇ ਬਿਲਕੁਲ?
ਹਾਂਜੀ।
ਹੁਣ ਤਾਂ ਕਹਿੰਦੇ ਹੁੰਦੇ ਆ ਵੀ ਕੁੰਡੀਆਂ ਦੇ ਸਿੰਗ ਫਸਣ ਵਾਲੀ ਗੱਲ ਹੋਈ ਪਈ ਹੈ।
ਹਾਂਜੀ ਹਾਂਜੀ।
ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਵੀ ਗਈ, ਕਈ ਪਿੰਡਾਂ ਦੇ ਵਿੱਚ ਬੋਲੀਆਂ ਲੱਗੀਆਂ ਨੇ, 2-2 ਕਰੋੜ ਤੱਕ ਸਰਪੰਚੀ ਦੀ ਬੋਲੀ ਗਈ ਹੈ।
ਹਾਂਜੀ। ਹਾਂਜੀ, ਲੱਗਿਆ ਨੇ। ਹਾਂਜੀ ਹਾਂਜੀ।
ਕੀ ਕਹਿੰਦੇ ਹੋ, ਕੀ ਹੋਣਾ ਚਾਹੀਦਾ?
ਇਸ ਤਾਂ ਕਹਿੰਦੇ ਵੀ ਸਰਬਸੰਮਤੀ।
ਇਹ ਜਿਹੜੀਆਂ ਪਹਿਲੇ ਨੰਬਰ ਤੇ ਤਾਂ ਇਹ ਦੱਸੋ ਵੀ ਜਿਹੜੀਆਂ ਬੋਲੀਆਂ ਲੱਗਦੀਆਂ ਨੇ ਉਹ ਸਹੀ ਨੇ ਜਾਂ ਗਲਤ ਨੇ?
ਨਾ ਜੀ, ਗਲਤ ਨੇ, ਬਹੁਤ ਮਾੜੀ ਚੀਜ਼ ਆ ਗਲਤ।
ਗਲਤ ਨੇ ਨਾ। ਅੱਛਾ, ਜਿਹੜੇ ਲੋਕ ਸਰਬਸੰਮਤੀ ਦੇ ਨਾਲ ਚੁਣਦੇ ਆ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ
ਉਹ ਬਹੁਤ ਚੰਗੀ ਚੰਗੀ ਗੱਲ ਹੈ ਜੀ, ਉਹ ਬਹੁਤ ਵਧੀਆ ਗੱਲ ਹੈ। ਜਿਹੜੀ ਸਰਬਸੰਮਤੀ ਨਾਲ ਹੁੰਦੀ ਆ ਨਾ, ਉਹ ਬਹੁਤ ਵਧੀਆ ਗੱਲ ਹੈ ਜੀ।
ਜੀ?
ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਕੀ ਲੱਗਦਾ, ਸਰਬਸੰਮਤੀ ਹੋਊ ਜਾਂ ਫਿਰ ਪੇਚੇ ਪੈਣਗੇ?
ਬਸ ਸਾਡੇ ਤਾਂ ਹੁਣ ਚਾਰ ਖੜੇ ਹੋ ਗਏ ਜੀ, ਪੇਚੇ ਵਾਲਾ ਹੀ ਕੰਮ ਆ ਹੁਣ। ਹਾਂ, ਜਦੋਂ ਚਾਰ ਖੜੇ ਹੋ ਗਏ, ਪੇਚੇ ਵਾਲਾ ਕੰਮ ਆ।
ਕਿ ਹਾਂ,
ਉਹ ਜਾਣੀ ਦੀ ਇਹ ਮੁੰਡੇ ਨੂੰ, ਕਰਨੈਲ ਨੂੰ ਬਾਹਲੇ ਖੁਸ਼ ਹੈ।
ਅੱਛਾ ਜੀ, ਜੀ,
ਕਰਨੈਲ ਸਿੰਘ ਨੂੰ, ਇਹਨੂੰ ਇਹਦੇ ਤੇ ਜ਼ਿਆਦੇ ਹਾਂ, ਖੁਸ਼ ਹੈ।
ਲੋਕ ਖੁਸ਼ ਹਨ। ਕਿਉਂ ਇਹੋ ਜਿਹਾ ਕੀ ਹੈ ਬੰਦੇ 'ਚ?
ਨਹੀਂ, ਇਹ ਬੰਦਾ ਬਹੁਤ ਵਧੀਆ ਜੀ। ਇਹ ਬੰਦਾ ਫਰਸ਼ ਤੋਂ ਅਸਮਾਨ ਤੇ ਇਹਨੇ ਸਾਰਾ ਕੁਝ ਦੇਖਿਆ ਵਾ ਜੀ।
ਜੀ
ਇਹਨੇ ਕਿਸੇ ਨੂੰ ਮੰਦਾ ਨਹੀਂ ਬੋਲਿਆ, ਹਾਂਜੀ ਕਹਿਣਾ। ਇਹ ਸਾਡੇ ਇਹ ਰਿਟਾਇਰਮੈਂਟ ASI ਆਏ ਨੇ, ਪਰ ਇਹਨਾਂ ਦੀ ਬੋਲੀ ਬਹੁਤ ਚੰਗੀ ਹੈ।
ਜੀ ਜੀ। ਵੱਖ-ਵੱਖ ਤਰ੍ਹਾਂ ਦੇ ਵਿਊ ਜਿਹੜੇ ਹੈਗੇ ਨੇ ਉਹ ਕੱਟੂ ਪਿੰਡ ਦੇ ਵਿੱਚੋਂ ਮਿਲ ਰਹੇ ਨੇਗੇ। ਸਰਪੰਚਾਂ ਦੀ ਆਪਸ ਵਿੱਚ ਕਿੰਨੀ ਕੁ ਬਣਦੀ ਹੈ, ਕੀ ਕੋਈ ਲੋਕ ਸਰਬਸੰਮਤੀ ਦੇ ਵਿੱਚ ਇਸ ਪਿੰਡ ਦੇ ਵਿੱਚੋਂ ਬਣਾ ਸਕਦੇ ਆ? ਥੋੜਾ ਕੁ ਸਮਾਂ ਹਜੇ ਬਾਕੀ ਹੈ, ਕਿਉਂਕਿ ਹਲੇ 4 ਤਰੀਕ ਤੱਕ ਤਾਂ ਨਾਮਜ਼ਦਗੀਆਂ ਜਿਹੜੀਆਂ ਨੇ ਉਹ ਜਮ੍ਹਾਂ ਕਰਾਉਣੀਆਂ ਨੇ, 7 ਤਰੀਕ ਤੱਕ ਜਿਹੜੇ ਪੇਪਰ ਨੇ ਉਹ ਵਾਪਸ ਲੈਤੇ ਜਾਣਗੇ ਜਿਨ੍ਹਾਂ ਨੇ ਨਹੀਂ ਖੜਾ ਹੋਣਾ। ਕੀ 7 ਤਰੀਕ ਤੱਕ ਉਦੋਂ ਪਹਿਲਾਂ ਕੋਈ ਸਰਬਸੰਮਤੀ ਹੁੰਦੀ ਹੈ ਇਸ ਪਿੰਡ ਦੇ ਵਿੱਚ, ਜਾਂ ਫਿਰ ਉਹੀ ਕੁੰਡੀਆਂ ਦੇ ਸਿੰਗ ਫਸਣ ਵਾਲੀ ਗੱਲ ਹੋਵੇਗੀ? ਬਹੁਤ ਲੋਕ ਇੱਕ ਤਰਫੀ ਗੱਲ ਕਰ ਰਹੇ ਨੇ ਤੇ ਕੁਝ ਲੋਕ ਦੂਸਰੇ ਤਰਫੀ ਗੱਲ ਕਰ ਰਹੇ ਨੇ। ਪੂਰਾ ਵਿਊ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਸਾਡੇ ਨਾਲ ਨੇ, ਪੰਚਾਇਤੀ ਚੋਣਾਂ ਨੂੰ ਲੈ ਕੇ ਛੋਟੀ ਜੀ ਗੱਲਬਾਤ ਬਾਈ ਜੀ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਡਾ ਨਾਮ ਤਾਂ ਜਾਣਦਾ ਨਹੀਂ, ਗੁਆਂਢੀ ਪਿੰਡ ਦੇ ਹੋ। ਜਿਹੜਾ ਗਰਾਊਂਡ ਤੇ ਤੁਸੀਂ ਜਾਣਕਾਰੀ ਲੈਣ ਆਏ ਹੋ ਸਾਡੇ ਪਿੰਡ ਦੀ, ਹੈ ਨਾ, ਵੀ ਸਰਪੰਚੀ ਦਾ ਕੀ ਮਾਹੌਲ ਆ। ਸਰਪੰਚੀ ਹੈ ਜਾਂ ਇੱਕ ਪੜ੍ਹਿਆ ਲਿਖਿਆ ਹੈ ਨਾ, ਸੂਝਵਾਨ, ਜਿਹੜੇ ਬੰਦੇ ਨੂੰ ਤਜਰਬਾ ਹੋਵੇ, ਉੱਦਾਂ ਦਾ ਸਰਪੰਚ ਚੁਣਨਾ ਚਾਹੀਦਾ।
ਜੀ।
ਹੁਣ ਆਮ ਜਿਵੇਂ ਕਿਸੇ ਨੌਜਵਾਨ ਨੂੰ ਕਹਦੇ ਵੀ ਤੂੰ ਖੜ੍ਹ ਜਾ, ਜਿਹੜੇ ਨੌਜਵਾਨ ਪਿੰਡ ਦੇ ਵਿੱਚੋਂ ਕਿਤੇ ਬੱਸ ਚੜ੍ਹ ਕੇ ਬਰਨਾਲੀ ਨਹੀਂ ਗਿਆ, ਉਹ ਸਰਪੰਚੀ ਕਿੱਥੋਂ ਕਰ ਲੂਗਾ? ਸਰਪੰਚ ਇੱਕ ਜੁਰਤ ਰੱਖਦਾ ਹੁੰਦਾ, ਉਹ ਸਰਪੰਚ ਚੁਣਨਾ ਚਾਹੀਦਾ ਜਿਹੜਾ MLA ਨੂੰ ਘੇਰ ਲਿਆ ਕਿ MLA ਨੂੰ ਕਹੇ ਇੱਧਰ ਆ ਓਏ, ਸਾਡਾ ਵਿਕਾਸ ਕੀ ਕੀਤਾ। ਮੁੱਖ ਮੰਤਰੀ ਜਿੰਨੀ ਪਾਵਰ ਹੁੰਦੀ ਆ ਹਨਾ ਸਰਪੰਚ ਦੀ। ਸਰਪੰਚ ਜਿਹੜਾ ਚੁਣਾਂਗੇ ਅਸੀਂ ਪੜ੍ਹਿਆ ਲਿਖੇ ਚੁਣਾਂਗੇ, ਕਿਉਂਕਿ ਇਸ ਤਰ੍ਹਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਜਿੱਥੇ ਵੋਟ ਪਾਉਣੀ ਹੈ ਨਾ ਪਾਉਣੀ ਆ, ਪਰ ਮੈਂ ਇਹ ਚੀਜ਼ਾਂ ਦੇ ਵੋਟਾਂ 'ਤੇ ਵਿਸ਼ਵਾਸ ਨਹੀਂ ਰੱਖਦਾ, ਕਿਉਂਕਿ ਜਦੋਂ 4 ਲੱਖ ਵੋਟ ਪਾ ਕੇ ਸਾਡਾ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਆ ਹਨਾ, ਉਹ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਪਿੰਡ ਦੇ ਵਿੱਚ ਸਾਡੀਆਂ ਮੰਗਾਂ ਕੀ ਹੁੰਦੀਆਂ ਨੇਗੀਆਂ? ਗਲੀਆਂ ਨਾਲੀਆਂ ਦੀਆਂ ਮੰਗਾਂ ਨਹੀਂ ਹੁੰਦੀਆਂ, ਵਿਕਾਸ ਨਹੀਂ ਹੁੰਦਾ। ਪਿੰਡ ਦੇ ਵਿੱਚ ਨੌਜਵਾਨਾਂ ਨੂੰ ਸਟੇਡੀਅਮ ਵਧੀਆ ਬਣਿਆ ਹੋਇਆ। ਪਿੰਡ ਦੇ ਵਿੱਚ ਸਾਡੇ ਇੱਕ ਜਿੰਮ ਦੀ ਬਹੁਤ ਘਾਟ ਆ ਗਈ। ਪਿੰਡ ਦੇ ਵਿੱਚ ਸਾਡੇ ਕੋਈ ਚੰਗਾ ਕੋਚ ਰੱਖਣਾ ਚਾਹੀਦਾ ਜਿਹੜਾ ਸਵੇਰੇ ਸ਼ਾਮ ਕਸਰਤ ਕਰਾਵੇ ਹਨਾ। ਹਰ ਇੱਕ ਨੌਜਵਾਨ ਹੁਣ ਕੋਈ ਬਰਨਾਲੇ ਜਾਂਦਾ, ਕੋਈ ਰੰਗੀਆਂ ਜਾਂਦਾ ਨਾ ਮੋਟਰਸਾਈਕਲ ਤੇ ਜਿੰਮ ਕਰਨ, ਸਾਨੂੰ ਉਹ ਨਾ ਜਾਣਾ ਪਵੇ। ਹੁਣ ਪਿੰਡ ਦੇ ਵਿੱਚ ਕੀ ਸੀ, ਪਿਛਲੀ ਪੰਚਾਇਤ ਨੇ ਮਤਾ ਪਾਇਆ ਸੀਗਾ, ਮੈਂ ਆਪ ਖੁਦ ਇਸ ਗੱਲ ਦੇ ਵਿੱਚ ਮੋਹਰੀ ਆਇਆ ਸੀ, ਮੈਂ ਕਹਿ ਕੇ ਮਤਾ ਪਾਇਆ ਸੀਗਾ ਵੀ ਪਿੰਡ ਦੇ ਵਿੱਚ ਜਿਹੜਾ ਵੀ ਤੰਬਾਕੂ ਨਸ਼ਾ, ਕੋਈ ਵੀ ਨਸ਼ਾ ਵੇਖਦਾ ਵੀ ਬੰਦ ਕਰਨਾ। ਮਤਾ ਪਾਸ ਕਰਤਾ ਬਾਈ, ਮਹੀਨਾ ਕੁ ਦੇਖ ਰੇਖ ਹੋਈ, ਮੈਂ ਵੀ ਦੁਕਾਨਾਂ ਤੇ ਗੇੜੇ ਮਾਰੇ। ਇੱਕ ਦੁਕਾਨ ਪਿੰਡ ਦੇ ਵਿੱਚ ਇਹੋ ਜਿਹੀ ਆ ਵਿਹੜੇ ਦੇ ਵਿੱਚੋਂ, ਉਹ ਕਹਿੰਦੀ ਮੈਨੂੰ ਖਰਚਾ ਦਿਓ। ਸਿੱਖਿਆ ਵੀ ਕਿਵੇਂ ਨਸ਼ੇ ਖਾਤਰ ਤੂੰ ਨਸ਼ੇ ਨਾਲ ਕਿੰਨਾ ਕਮਾ ਲੈਂਦੀ ਹੈ, ਕਿਉਂ ਖਰਚਾ ਦਈਏ? ਸੋ ਉਦੋਂ ਦੀ ਆਪਣੀ ਬਹਿਸ ਹੋ ਗਈ ਤੀ ਹਨਾ। ਅਸੀਂ ਕਹਿੰਦੇ ਆ ਵੀ ਜਿਹੜੀ ਪੰਚਾਇਤ ਆ, ਪੰਚਾਇਤ ਇਦਾਂ ਦੀ ਹੋਵੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਤੁਰੇ, ਪਿੰਡ ਦੇ ਵਿੱਚ ਪੁਲਿਸ ਨਾ ਆਵੇ ਤੇ ਝੂਠੇ ਕੇਸ ਜਿਹੜੇ ਨੌਜਵਾਨਾਂ ਨੂੰ ਚੱਕ ਕੇ ਕਦੇ ਜਵਾਪਾ ਲਾ ਦਿੰਦੇ ਨੇ, NSA ਲਾ ਦਿੰਦੇ ਨੇ। ਮੈਨੂੰ ਜਿਵੇਂ ਮੇਰੇ ਵਰਗਾ, ਮੈਨੂੰ ਪਤਾ ਨਹੀਂ ਕਿੰਨੇ ਕੁ ਵਾਰੀ ਜਾਣਾ ਪੈਂਦਾ ਹਨਾ, ਜਦ ਕਿ ਮੈਂ ਇੱਕ ਸਾਲ ਤੋਂ ਘਰ ਦੇ ਵਿੱਚ ਰਹਿ ਰਿਹਾ। ਸੋ ਪਿੰਡ ਦਾ ਵਿਕਾਸ ਸਭ ਤੋਂ ਪਹਿਲਾਂ ਜੇ ਦੇਖਿਆ ਜਾਵੇ ਆਪਾਂ, ਆਹ ਜਿਹੜਾ ਨੌਵੇਂ ਪਾਤਸ਼ਾਹ ਦਾ ਰਸਤਾ ਜਾਂਦਾ, ਇਹ ਰਸਤਾ ਇੱਦਾਂ ਦਾ ਹੋਣਾ ਚਾਹੀਦਾ ਜਿਵੇਂ ਆਪਾਂ ਕਹਿੰਦੇ ਨੇ ਆਊਟਲੈਟ ਤੇ ਜਾਂਦੇ ਆ ਹੰਢਾਏ, ਹੁਣ ਵੱਧ ਤੋਂ ਵੱਧ ਨੌਜਵਾਨ, ਉੱਦਾਂ ਦਾ ਰਸਤਾ ਬਣਨਾ ਚਾਹੀਦਾ। ਤੇ ਪਿੰਡ ਦਾ ਬੱਸ ਸਟੈਂਡ ਦੇਖ ਲਓ ਕਿੰਨਾ ਨਰਕ ਪਿਆ ਪਿਆ। ਬੱਸ ਸਟੈਂਡ ਇੱਦਾਂ ਦਾ ਬਣਨਾ ਚਾਹੀਦਾ ਮਹਾਰਾਣੀ ਜਿੰਦ ਕੌਰ ਦੇ ਨਾਂ ਤੇ, ਬਾਬਾ ਚੰਦਾ ਸਿੰਘ ਦੇ ਨਾਂ ਤੇ ਜਾਂ ਗੁਰੂ ਤੇਗ ਬਹਾਦਰ ਦੇ ਨਾਂ ਤੇ, ਵੀ ਲੋਕ ਆ ਕੇ ਬੱਸ ਸਟੈਂਡ ਦੇ ਵਿੱਚ ਬੈਠਣ ਹਨਾ, ਯਾਦ ਕਰਨ ਵੀ ਯਾਰ ਉਹ ਸਰਪੰਚ ਨੇ ਵਿਕਾਸ ਕੀਤਾ। ਜੇ ਸਰਪੰਚ ਇਹ 5 ਸਾਲਾਂ ਦੇ ਵਿੱਚ ਕੋਈ ਚੰਗਾ ਕੰਮ ਕਰੂਗਾ, ਮੈਨੂੰ ਲੱਗਦਾ ਵੀ ਉਹ ਸਰਪੰਚ ਆਉਣ ਵਾਲੇ 5 ਸਾਲਾਂ ਲਈ ਵੀ ਉਹੀ ਸੀਟ ਤੇ ਬੈਠੂਗਾ, ਪਿੰਡ ਉਹਨੂੰ ਨਾ ਨਹੀਂ ਕਰੂਗਾ, ਕਹਿਣਗੇ ਯਾਰ ਉਹਨੂੰ ਸਰਪੰਚ ਬਣਾਓ। ਸੋ ਮੈਂ ਤਾਂ ਇਹੀ ਚਾਹੁੰਦਾ ਵੀ ਵਧੀਆ ਪੜ੍ਹਿਆ ਲਿਖਿਆ ਸੂਝਵਾਨ ਸਰਪੰਚ ਚੁਣਨਾ ਚਾਹੀਦਾ। ਪਿੰਡ ਦੇ ਨੌਜਵਾਨਾਂ ਨੂੰ ਖਾਸ ਕਰਕੇ ਦੇਖਣਾ ਚਾਹੀਦਾ। ਹੋਰ ਵੀ ਖੜੇ ਆ ਹਨਾ, ਹਰ ਇੱਕ ਨੂੰ ਹੁੰਦਾ ਮੈਂ ਸਰਪੰਚ ਬਣਾ, ਮੈਂ ਬਣਾ। ਹੁਣ ਜਿਹੜਾ ਬੰਦਾ ਪੜ੍ਹਿਆ ਲਿਖਿਆ, ਜਿਹੜਾ ਕਾਨੂੰਨ ਦਾ ਮਾਹਿਰ ਆ, ਤਜਰਬੇਕਾਰ ਆ, ਉਹ ਬੰਦਾ ਸਰਪੰਚ ਚੁਣੋ, ਨਾ ਕਿ ਕੋਈ ਅਨਪੜ੍ਹ ਚੁਣ ਲਓ ਹਨਾ, ਕੋਈ ਇੱਦਾਂ ਦਾ ਸਰਪੰਚ, ਕਿਉਂਕਿ ਇਹਦੇ ਵਿੱਚ ਹੁਣ ਖਾਣੀ ਖੱਟਣੀ ਤਾਂ ਹੈ ਨਹੀਂ ਬਾਈ। ਪਹਿਲਾਂ ਵਾਲਾ ਕੰਮ ਜਿਵੇਂ ਕਹਿੰਦਾ ਲੈ ਲਾ ਤੂੰ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ ਹਨਾ, ਬੜੀ ਜ਼ਬਾਨ ਤੋਖੀ ਘਪਲੇ ਵੱਜ ਜਾਂਦੀ ਹੈ ਨਾ, ਉਹ ਕੰਮ ਤਾਂ ਹੁਣ ਹੈ ਨਹੀਂ ਰਾਏ ਬਰਾੜਾ ਹਨਾ। ਹੁਣ ਤਾਂ ਵੀ ਜਿਹੜਾ ਆਨਲਾਈਨ ਸਿਸਟਮ ਆ, ਸਾਰਾ ਆਨਲਾਈਨ ਸਿਸਟਮ ਉਹੀ ਚਲਾ ਸਕਦਾ ਜਿਹੜਾ ਇਸ ਚੀਜ਼ ਦੇ ਵਿੱਚੋਂ ਲੰਘਿਆ ਹੋਵੇ।
ਬਿਲਕੁਲ ਬਾਈ ਦੀ ਸੋਚ ਤੇ ਪਹਿਰਾ ਦੇਣ ਨੂੰ ਮਨ ਕਰਦਾ ਹੈ ਵੀ ਇਸ ਤਰ੍ਹਾਂ ਦੇ ਨੌਜਵਾਨ ਜਦੋਂ ਆਪਣੀਆਂ ਗੱਲਾਂ ਰੱਖਦੇ ਹੈ ਤਾਂ ਪਿੰਡ ਦੇ ਵਿੱਚ ਵੀ ਬਹੁਤ ਨੌਜਵਾਨ ਜੁੜਦੇ ਹੁੰਦੇ ਹੈ। ਬਾਈ ਨੇ ਬੜੇ ਹੀ ਵਿਸਤਾਰ ਦੇ ਨਾਲ ਸਾਰੀ ਗੱਲ ਹੀ ਦੱਸਤੀ ਵੀ ਕਿਸ ਤਰ੍ਹਾਂ ਦਾ ਸਰਪੰਚ ਪਿੰਡ ਨੂੰ ਚੁਣਨਾ ਚਾਹੀਦਾ ਹੈ, ਵੀ ਕਿਸ ਤਰ੍ਹਾਂ ਦੇ ਵਿਕਾਸ ਹੋਣੇ ਚਾਹੀਦੇ ਨੇ ਪਿੰਡ ਦੇ ਵਿੱਚ, ਨਸ਼ਿਆਂ ਤੋਂ ਕਿਵੇਂ ਦੂਰ ਰਿਹਾ ਜਾ ਸਕਦਾ ਹੈਗਾ।
ਤਮਾਮ ਮੁੱਦਿਆਂ ਤੇ ਗੱਲਬਾਤ ਚੱਲਦੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ। ਅਸੀਂ ਅੱਜ ਕੱਟੂ ਪਿੰਡ ਦੀ ਕੁਝ ਕਵਰੇਜ ਅਸੀਂ ਤੁਹਾਨੂੰ ਦਿਖਾਈ ਹੈ ਤੇ ਦੂਜੇ ਪਾਰਟ ਦੇ ਵਿੱਚ ਫਿਰ ਅਸੀਂ ਪੂਰੀ ਕਵਰਿੰਗ ਤੁਹਾਨੂੰ ਦਿਖਾਵਾਂਗੇ। ਕੈਮਰਾਮੈਨ ਸੋਨੂ ਬੜੀ ਦੇ ਨਾਲ Avtar Singh pharwahi ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।